ਤੇ ਕਹਿੰਦੇ ਕਿ ਇੱਕ ਲੁਧਿਆਣੇ ਦੀ ਬੀਬੀ ਸਰਪੰਚਣੀ ਬੀਬੀ ਬੜੀ ਚਰਚਾ ਦੇ ਵਿੱਚ ਹੈ, ਪਾਣੀ ਦੇ ਕਨੈਕਸ਼ਨ ਦੇ ਪੈਸੇ ਮੰਗੀ ਜਾਂਦੀ ਹੈ, ਥੋੜ੍ਹੇ ਜਿਹੇ ਪੈਸੇ ਮੰਗੇ ਕਹਿੰਦੇ ਪੰਜ ਚਾਰ ਲੱਖ ਰੁਪਈਆ। ਇਹ ਵੀ ਹਿਸਾਬ ਕਿਤਾਬ ਵੱਖਰਾ ਹੀ ਆ ਵੀ ਪਾਣੀ ਦੇ ਕਨੈਕਸ਼ਨਾਂ ਵਾਸਤੇ ਇੰਨੇ ਪੈਸੇ ਦੇਣੇ ਪੈਂਦੇ।
ਨਹੀਂ, ਉਹ ਤੁਹਾਡੇ ਵਾਸਤੇ ਥੋੜੇ ਹੋਣੇ ਆ। ਮੈਂ ਬੀਬੀ ਜੀ ਦੀ ਫੋਟੋ ਵੇਖੀ ਆ, ਉਹਦੇ 'ਚ ਜਿੱਦਾਂ ਦੇ ਮਤਲਬ ਉਹਨਾਂ ਦੇ ਹੈਗੇ ਨੇ ਸੂਟ ਬੂਟ, ਮੈਨੂੰ ਲੱਗਦਾ ਕਿ ਬੁਟੀਕ ਦਾ ਹੀ ਬਿੱਲ ਬਹੁਤ ਵੱਡਾ ਹੁੰਦਾ ਹੋਵੇਗਾ।
ਹੂੰ।
ਸੋ ਤੁਹਾਡੀ ਨਜ਼ਰ ਦੇ ਵਿੱਚ ਉਹ ਛੋਟਾ ਅਮਾਉਂਟ ਹੋ ਸਕਦਾ, ਪਰ ਬੁਟੀਕਾਂ ਵਾਲਿਆਂ ਦੇ ਅਮਾਉਂਟ ਵੀ ਅੱਜ ਕੱਲ੍ਹ ਬਹੁਤ ਵੱਡੇ ਹੁੰਦੇ ਨੇ ਸਾਹਿਬ।
ਨਹੀਂ, ਜਿੰਨਾ ਜਿਵੇਂ ਉਹਨਾਂ ਨੇ ਮੰਗੇ ਉਵੇਂ। ਹੂੰ। ਜੀ।
ਤਾਂ ਸ਼ਾਇਦ ਸੋਚਿਆ ਨਾ ਬੀਬੀ ਨੇ ਕਿ ਕਨੈਕਸ਼ਨ ਦੇ ਬਹਾਨੇ ਚਲੋ ਕੋਈ ਬੁਟੀਕ ਦਾ ਇੱਕ ਮਹੀਨੇ ਦਾ ਕੋਈ ਖਰਚਾ ਹੀ ਨਿਕਲ ਆਵੇਗਾ।
ਹੂੰ ਹੂੰ ਜੀ ਜੀ, ਬਿਲਕੁਲ।
ਨਾਲੇ ਹੁਣ ਪਤਾ ਕੀ ਆ ਕਿ ਗੱਲ ਇਹ ਆ ਕਿ ਵਗਦੀ ਗੰਗਾ ਦੇ ਵਿੱਚ ਸਾਰੇ ਹੀ ਹੱਥ ਧੋਣ ਡਏ ਆ ਤੇ ਬੀਬੀਆਂ ਕਿਉਂ ਪਿੱਛੇ ਰਹਿਣ ਫਿਰ?
ਹੂੰ।
ਆਮੀਰ ਖਾਨ ਨੇ ਉਹ ਡਾਇਲੌਗ ਬੁਲਵਾਇਆ ਤਾਂ ਹੈ, ਮਾਰੀਆਂ ਮਤਲਬ ਸ਼ੋਰੀਆਂ ਸ਼ੋਰੋਂ ਸੇ ਕਮ ਹੈ ਕਿ ਹੂੰ ਤਾਂ ਬਈ ਇਹ ਕੰਮ ਚੱਲ ਰਿਹਾ।
ਹੂੰ। ਹੂੰ ਜੀ।
ਪਰ ਬੜੀ ਗੱਲ ਇਹ ਆ ਕਿ ਵਿਚਿੱਤਰ ਕਹਾਣੀ ਹੈ ਕਿ ਹਿਸਾਬ ਲਾ ਲਓ ਕਿ ਜੋ ਇਹ ਇੱਕ ਪੰਚਾਇਤ ਹੈ, ਨਗਰ ਪੰਚਾਇਤ ਆ, ਲੁਧਿਆਣੇ ਦਾ ਆਊਟਰ ਏਰੀਆ ਹੀ ਹੋਣਾ ਜਾਂ ਲੁਧਿਆਣੇ ਦਾ ਨੇੜੇ ਤੇੜੇ ਦਾ ਹੋਣਾ, ਮੈਨੂੰ ਨਹੀਂ ਪਤਾ।
ਹੂੰ। ਜੀ ਜੀ।
ਅੱਛਾ, ਉਹਦੇ ਵਿੱਚ ਕਿਸੇ ਰੀਅਲ ਐਸਟੇਟ ਦੇ ਕਾਰੋਬਾਰੀ ਨੇ ਮਕਾਨ ਬਣਾਇਆ ਜਾਂ ਮਕਾਨ ਦੋ ਬਣਾਏ ਆ।
ਜੀ। ਹੂੰ।
ਉਹ ਬੰਦਾ ਸੀ ਭਾਰਤੀ ਜਨਤਾ ਪਾਰਟੀ ਦਾ,
ਹੂੰ।
ਭਾਰਤੀ ਜਨਤਾ ਪਾਰਟੀ ਦਾ ਬੰਦਾ ਸੀ ਤੇ ਉਹਨੇ ਆਖਿਆ ਕਿ ਬਈ ਵਾਟਰ ਕਨੈਕਸ਼ਨ ਦਿਓ।
ਜੀ।
ਤੇ ਇਹ ਜਿਹੜੀ ਬੀਬੀ ਹੈ, ਸ਼ਾਇਦ ਸੁਖਵਿੰਦਰ ਕੌਰ ਇਹਦਾ ਨਾਮ ਹੈ, ਇਹਦੇ ਤੇ ਕਥਿਤ ਦੋਸ਼ ਇਹ ਲੱਗਾ ਕਿ ਇਹਨੇ ਆਖਿਆ ਕਿ ਕੋਈ ਗੱਲ ਨਹੀਂ ਹੈ, ਤੁਸੀਂ ਦਫ਼ਤਰ ਆ ਜਾਓ।
ਹੂੰ। ਜੀ।
ਜਿਸ ਵੇਲੇ ਦਫ਼ਤਰ ਗਏ ਨੇ ਤੇ ਗੱਲਬਾਤ ਸ਼ੁਰੂ ਹੋਈ ਹੈ ਚਾਰ ਲੱਖ ਤੋਂ, ਚਾਰ ਲੱਖ ਤੋਂ ਸ਼ੁਰੂ ਹੁੰਦੀ ਹੈਗੀ, ਡੇਢ ਲੱਖ ਚ ਸੈਟਲਮੈਂਟ।
ਹੂੰ।
ਤੇ ਅੱਜ ਕੱਲ ਤੁਹਾਨੂੰ ਪਤਾ ਰਿਕਾਰਡਿੰਗ ਵਾਲੇ ਯੰਤਰ ਜਿਹੜੇ ਨੇ, ਉਹ ਬਹੁਤੇ ਲੋਕ ਤੇ ਸੁੱਤੇ ਪਏ ਵੀ ਐਕਟਿਵ ਹੀ ਰੱਖਦੇ, ਕੋਈ ਹੋਰ ਨਹੀਂ, ਸਵੇਰੇ ਉੱਠ ਕੇ ਆਪਦੇ ਘਰਾੜੇ ਹੀ ਸੁਣ ਲਾਂਗੇ।
ਹੂੰ, ਉਹ ਐਕਟਿਵ ਪੂਰੇ। ਹੂੰ ਜੀ।
ਉਹ ਰਿਕਾਰਡਿੰਗ ਕਰ ਲਈ ਉਹਨਾਂ ਨੇ ਤੇ ਜਿਹੜੀ ਰਿਕਾਰਡਿੰਗ ਸੀ ਉਹ ਉਹਨਾਂ ਨੇ ਵਿਜੀਲੈਂਸ ਨੂੰ ਘੱਲ ਦਿੱਤੀ ਕਿ ਸਰਪੰਚਣੀ ਤੇ ਆਹ ਕੁਛ ਕਰਨ ਡਈ ਆ ਕਿ ਜਿਹਦੀ ਫੀਸ ਗਿਆਰਾਂ ਸੌ ਰੁਪਈਆ ਆ, ਉਹ ਬੀਬੀ ਚੁੱਕ ਕੇ ਉਹਦਾ ਮੰਗਣ ਡਈ ਆ ਚਾਰ ਪੰਜ ਲੱਖ ਤੇ ਡੇਢ ਲੱਖ ਚ ਸੌਦਾ ਡਨ ਹੋਇਆ।
ਹੂੰ। ਜੀ। ਹੂੰ।
ਇਹ ਕਿਹੜਾ ਕਾਲ ਚੱਲ ਰਿਹਾ ਜੀ?
ਕਿਹੜਾ ਪਾਣੀ ਵਰਤਾਉਣਾ ਉਹਨਾਂ ਨੇ, ਕਹਿੰਦੇ ਜੀ ਕਿਹੜਾ ਜਾਵੇ।
ਆਹੋ, ਪਾਣੀ ਦੇ ਵਿੱਚ ਕੀ ਕਸਤੂਰੀ ਘੋਲ ਕੇ ਘੱਲਣੀ ਆ, ਜਿਹੜਾ ਇੰਨਾ ਮਹਿੰਗਾ ਇੰਨਾ ਮਹਿੰਗਾ ਰੇਟ ਰੱਖਿਆ।
ਹੂੰ। ਜੀ।
ਉਸ ਤੋਂ ਬਾਅਦ ਵਿਜੀਲੈਂਸ ਨੇ ਮਾਮਲਾ ਦਰਜ ਕਰ ਲਿਆ ਤੇ ਕਮਾਲ ਦੀ ਗੱਲ ਹੈ ਕਿ ਪਿੰਡ ਦੀ ਸਰਪੰਚਣੀ ਫਰਾਰ ਚੱਲ ਰਹੀ ਆ।
ਜੀ।
ਆ ਵੇਖੋ ਸਾਡੀ ਕਿਸਮਤ, ਮਾੜੀ ਕਿਸਮਤ।
ਕਿਆ।
ਆਪਾਂ ਕਹਿੰਦੇ ਆ ਕਿ ਬੀਬੀਆਂ ਬਾਈ ਨੋ ਡਾਊਟ ਅੱਜ ਦੇ ਦੌਰ 'ਚ ਪਿੱਛੇ ਨਹੀਂ ਕਿਸੇ ਵੀ ਕੰਮ ਦੇ ਵਿੱਚ, ਤੇ ਆਪਾਂ ਕਹਿੰਦੇ ਕਿ ਵੱਧ ਤੋਂ ਵੱਧ ਬੀਬੀਆਂ ਸਿਆਸਤ 'ਚ ਆਉਣ, ਵੱਧ ਤੋਂ ਵੱਧ ਬੀਬੀਆਂ ਅਫਸਰਸ਼ਾਹੀ 'ਚ ਆਉਣ, ਚੰਗਾ ਹੋਏਗਾ।
ਹੂੰ। ਹੂੰ।
ਪਰ ਸਾਡੀ ਕਹਾਣੀ ਉਲਟ ਆ।
ਬੀਬੀਆਂ ਆਈ ਜਾਂਦੀਆਂ ਤਾਂ ਕਿੰਨੀਆਂ ਨੇ ਪੁਲਿਸ ਮਹਿਕਮੇ 'ਚ, ਉਹ ਵੀ ਇਸੇ ਤਰ੍ਹਾਂ ਰਿਸ਼ਵਤ ਕਾਂਡ 'ਚ, ਫਲਾਣੇ 'ਚ, ਫਲਾਣੇ 'ਚ। ਆ ਹੁਣ ਸਰਪੰਚ ਸਰਪੰਚਨੀ ਵਾਲਾ ਕੰਮ ਕਿ ਖੁਦ ਸਰਪੰਚਨੀ ਤੇ ਮਾਮਲਾ ਦਰਜ ਹੋ ਗਿਆ।
ਹੂੰ ਕਮਾਲ ਹੀ ਹੈ ਜੀ ਸੱਚੀ।
ਕਮਾਲ ਹੋ ਗਈ ਹੈ ਜੀ, ਕਮਾਲ ਹੋਈ ਪਈ ਆ ਸੱਚੀ। ਮੈਂ ਕਹਿੰਦਾ ਵੀ ਕਿਸੇ ਪਾਸਿਓਂ ਸੁੱਖ ਦਾ ਸਾਹ ਨਹੀਂ ਜੇ ਹੈਗਾ।
ਹੂੰ
ਮੈਂ ਤੇ ਹੈਰਾਨ ਰਹਿ ਗਿਆ ਸਾਡੇ ਪੰਜਾਬ 'ਚ ਕੀ ਚੱਲਦਾ ਹੈ।
ਜੀ।
ਸੁਖਮ ਸਾਹਿਬ, ਇੱਧਰ ਨਾ ਪਠਾਨਕੋਟ ਦਾ ਇਲਾਕਾ ਹੈ ਤਾਰਾਗੜ੍ਹ ਸ਼ਾਇਦ,
ਹੂੰ
ਉੱਥੇ ਟਿੱਪਰ ਆਏ ਸਤਾਰਾਂ ਅਠਾਰਾਂ। ਵੈਸੇ ਟਿੱਪਰ ਆਉਂਦੇ ਹੋਣ ਨਾ ਥੋੜਾ ਪਾਸੇ ਰਿਹਾ ਕਰੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਹੂੰ
ਸਤਾਰਾਂ ਅਠਾਰਾਂ ਟਿੱਪਰ ਆਏ, ਉਹਨਾਂ ਨੇ ਰੋਕੇ, ਉਹਨਾਂ ਆਖਿਆ ਬਿੱਲ ਕਿੱਥੇ ਜੇ?
ਜੀ।
ਉਹਨਾਂ ਆਖਿਆ ਠੇਕੇ ਲੱਗਦੇ ਜੇ ਤੁਸੀਂ ਬਿੱਲ ਦੇ। ਸਰ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਗੰਦ ਬਕਿਆ ਗਿਆ, ਬੇਇੱਜ਼ਤ ਕੀਤਾ ਗਿਆ।
ਹੂੰ
ਉਹ ਥੋੜੇ ਸੀ, ਉਹ ਮਾਫੀਆ ਜ਼ਿਆਦਾ।
ਹੂੰ ਸਤਾਰਾਂ ਹੋ ਗਏ ਤੇ ਸਤਾਰਾਂ ਦੇ ਨਾਲ ਤੁਸੀਂ ਲਾ ਲਓ ਕਹਿੰਦੇ।
ਉਹਨਾਂ ਨੇ ਉਹਨਾਂ ਨੇ ਬਿੱਲ ਕੀ ਦੇਣੇ ਸੀ ਸਰ, ਉਹ ਤਾਂ ਖਾਤੇ ਹੀ ਨਿਲ ਕਰ ਚੱਲੇ ਸੀ ਇਹਨਾਂ ਦੇ।
ਹੂੰ ਹੂੰ
ਉਹਨਾਂ ਨੇ ਨਾਲੇ ਦੇ ਕੱਢੀਆਂ ਗਾਲਾਂ ਗੰਦੀਆਂ, ਨਾਲੇ ਇਹਨਾਂ ਨੂੰ ਧੱਕਾ ਮੁੱਕੀ ਕੀਤੀ ਤੇ ਨਾਲੇ ਗੇਅਰ ਮਾਰੇ ਤੇ ਹੋ ਗਏ।
ਹੂੰ
ਤੁਸੀਂ ਵੇਖੋ ਕੀ ਚੱਲਦਾ ਪਿਆ।
ਇਹ ਹਾਲ ਹੈ ਸਾਡਾ।
ਇਹ ਮਾਨ ਸਾਹਿਬ ਹੋਰੀ, ਇਹ ਉਹ ਲੋਕ ਆ ਜਿਹੜੇ ਮਾਫੀਆ ਰਾਜ, ਮਾਫੀਆ ਰਾਜ। ਸਰ ਐਦੋਂ ਵੱਡਾ ਮਾਫੀਆ ਰਾਜ ਕੀ ਹੁੰਦਾ ਹੈ ਕਿ ਤੁਹਾਡੇ ਕਰਮਚਾਰੀ ਅਧਿਕਾਰੀ ਕੱਲ ਨੂੰ ਅਗਲੇ ਰੋਕਣਗੇ, ਕੌਣ ਧੀਆਂ ਦੀਆਂ ਗਾਲਾਂ ਖਾਊਗਾ ਫਿਰ?
ਹੂੰ ਜਿਹੜੇ ਹੂੰ ਜੀ, ਨਾਲੇ ਆਪਦੀ ਜਾਨ ਜੋਖਮ 'ਚ ਪਾਵੇ, ਨਾਲੇ ਗਾਲਾਂ ਖਾਵੇ।
ਜੇ ਸਰਕਾਰ ਹੀ ਬੈਕ ਤੇ ਨਹੀਂ ਖੜੂ ਅਧਿਕਾਰੀ ਦੇ, ਚਾਹੇ ਉਹ ਪੁਲਿਸ ਵਾਲਾ ਚਾਹੇ ਮਾਈਨਿੰਗ ਵਾਲਾ ਹੈ, ਜੇ ਸਰਕਾਰ ਉਹਨੂੰ ਬੈਕ ਹੀ ਨਹੀਂ ਕਰੂਗੀ, ਸਰਕਾਰ ਤਾੜੀ ਨਹੀਂ ਵਿਖਾਊਗੀ, ਫਿਰ ਉਹ ਧੀਆਂ ਦੀਆਂ ਭੈਣਾਂ ਦੀਆਂ ਗਾਲਾਂ ਕਿਉਂ ਲਊਗਾ?
ਜੀ। ਹੂੰ ਹੂੰ
ਅਗਲਾ ਕਹੂਗਾ ਮੈਨੂੰ ਕੀ ਆ।
ਕਿਉਂ? ਹੂੰ ਮੈਂ ਡਿਊਟੀ ਤੇ ਖੜਾ ਤੇ ਬਸ ਟਾਈਮ ਪਾਸ।
ਬਹੁਤ ਗਲਤ ਹੋ ਰਿਹਾ ਜੀ, ਬਹੁਤ ਗਲਤ ਹੋ ਰਿਹਾ ਪੰਜਾਬ 'ਚ।
ਹੂੰ
ਜਿਹਦਾ ਦਾਅ ਲੱਗਦਾ ਬਸ ਲਾਈ ਜਾਂਦਾ ਹੈ, ਜਿਹਦਾ ਦਾਅ ਲੱਗਦਾ ਉਹ ਖਾਈ ਜਾਂਦਾ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਆ ਜਿਹੜੇ ਚੱਲਦੇ ਪਏ ਨੇ ਕੁਛ ਇਹਨਾਂ ਦੇ ਪ੍ਰੋਗਰਾਮ, ਉਹਨਾਂ ਤੋਂ ਇਲਾਵਾ ਇਹ ਤੇ ਸਟੇਜੀ ਪ੍ਰੋਗਰਾਮ ਲਾ ਵੀਰੇ ਦੀ ਸਟੇਜੀ ਮਸਤੀ ਉਹ ਤੇ ਚੱਲੀ ਜਾਣੀ ਆ।
ਹੂੰ ਜੀ। ਹੂੰ ਹੂੰ ਹੂੰ
ਸਰ ਹਕੀਕਤ ਵੀ ਵੇਖ ਲਓ ਨਾ, ਹਕੀਕਤ ਵੇਖੋ ਕਿ ਤੁਹਾਡੇ ਰੰਗਲੇ ਪੰਜਾਬ ਦੀ ਹਕੀਕਤ ਕੀ ਹੈ ਸਰ।
ਜੀ।
ਇਹ ਤੇ ਕਸਮੈਲਾ ਵੀ ਨਹੀਂ ਰਿਹਾ, ਕਸਮੈਲੇ ਤੋਂ ਵੀ ਥੱਲੇ ਜਾ ਰਿਹਾ ਮਾਫੀਆ ਰਾਜ।
ਬਹੁਤ ਗੰਧਲਾ ਹੋ ਗਿਆ। ਹੂੰ
ਹੁਣ ਹੁਣ ਇਸ ਮਾਫੀਆ ਰਾਜ ਦੀ ਵਿਆਖਿਆ ਕਿਵੇਂ ਤੈਅ ਕਰੋਗੇ ਕਿ ਐਦਾਂ ਵੀ ਕਿਤੇ ਸੁਣਿਆ ਸੀਗਾ ਕਿ ਬਾਈ ਕਮਾਲ ਦੀ ਗੱਲ ਹੈ ਕਿ ਸਤਾਰਾਂ ਟਿੱਪਰ ਫੜੇ ਹੋਣ ਤੇ ਅਧਿਕਾਰੀਆਂ ਕਰਮਚਾਰੀਆਂ ਨੂੰ ਗਾਲਾਂ ਦੇ ਕੇ ਚਲੇ ਜਾਣ।
ਜੀ। ਹੂੰ
ਹੱਦ ਹੋ ਗਈ ਹੈ ਜੀ।
ਬਿਲਕੁਲ ਮਿੰਟੂ ਜੀ, ਬਿਲਕੁਲ ਜੀ, ਬਿਲਕੁਲ।